ਦਰਦ, ਦੂਜੇ ਦਾ ਦਰਦ ਉਹ ਜਾਣਦਾ ਜਿਹਦੇ ਅੰਦਰ ਦਰਦ ਪੀੜਾ ਹੋਵੇ। ਪ੍ਰੇਮ ਦੀ ਡੈਫੀਨੇਸ਼ਨ ਉਹ ਜਾਣਦਾ ਜਿਹਦੇ ਅੰਦਰ ਪ੍ਰੇਮ ਹੋਵੇ। ਵਿਛੋੜੇ ਦੀ ਫੀਲਿੰਗ ਉਹ ਜਾਣਦਾ ਜਿਸ ਦੇ ਅੰਦਰ ਵਿਛੋੜਾ ਪੀੜ ਹੋਵੇ। ਤੇ ਸੱਚ ਨੂੰ ਉਹੀ ਜਾਣ ਸਕਦਾ, ਸੱਚ ਨੂੰ ਉਹੀ ਪਹਿਚਾਣ ਸਕਦਾ ਜਿਸ ਦੇ ਅੰਦਰ ਜਾਂ ਹਿਰਦੇ ਸੱਚਾ ਹੋਏ। ਗੱਲ ਹੋਈ ਗੁਣ ਸੱਚ, ਦੂਜਾ ਰੂਪ ਗੁਣ। ਜਿਹਦੇ ਅੰਦਰ ਗੁਣ ਨੇ, ਜਿਹਦੇ ਅੰਦਰ ਸੱਚ ਹੈ, ਤੇ ਉਹੀ ਸੱਚ ਨੂੰ ਜਾਣ ਸਕਦਾ, ਉਹੀ ਸੱਚ ਦੀ ਕਦਰ ਕਰ ਸਕਦਾ, ਉਹੀ ਸੱਚ ਦੀ ਕੀਮਤ ਪਾ ਸਕਦਾ। ਠੀਕ ਹੈ ਜੀ, ਮੈਂ ਪਹਿਲਾਂ ਹੀ ਕਿਹਾ ਵੀ ਲੈਵਲ, ਇੱਕ ਦਾ ਲੈਵਲ ਬਹੁਤ ਡਾਊਨ ਹੈ, ਇੱਕ ਦਾ ਲੈਵਲ ਬੜਾ ਉੱਚਾ। ਇਹ ਡਾਊਨ ਵਾਲਾ ਉੱਚੇ ਵਾਲੇ ਦਾ ਮੁਕਾਬਲਾ ਵੀ ਨਹੀਂ ਕਰ ਸਕਦਾ ਤੇ ਉਹਨੂੰ ਸਮਝ ਵੀ ਨਹੀਂ ਸਕਦਾ। ਕੋਈ ਬ੍ਰਿਗੇਡੀਅਰ ਰੈਂਕ ਦਾ ਬੰਦਾ ਹੈ, ਧਿਆਨ ਦੇਣਾ, ਛੋਟੀ ਜਿਹੀ ਉਦਾਹਰਨ, ਵੱਡਾ ਮੈਸੇਜ। ਹੁਣ ਇੱਕ ਨਵਾਂ ਭਰਤੀ ਹੋਇਆ ਸਿਪਾਹੀ ਸੁਣੇਗਾ ਤੇ ਜ਼ਰੂਰ, ਪਰ ਉਹਨੂੰ ਪੂਰਨ ਤੌਰ ਤੇ ਜਾਣ ਨਹੀਂ ਸਕਦਾ ਜਦੋਂ ਤੱਕ ਉਹ ਕਰਨਲ, ਬ੍ਰਿਗੇਡੀਅਰ, ਸੂਬੇਦਾਰ ਜਾਂ ਕੋਈ ਦੂਜੇ ਰੈਂਕ ਦੇ ਬਰਾਬਰ ਮਿਹਨਤ ਕਰਕੇ ਨਹੀਂ ਪਹੁੰਚਦਾ। ਫਿਰ ਉਹਨੂੰ ਪਤਾ ਲੱਗਦਾ ਇਹ ਇੱਥੇ ਪਹੁੰਚਿਆ ਕਿਵੇਂ, ਇਹਦੇ ਵਿੱਚ ਗੁਣ ਆਇਆ ਕਿਵੇਂ। ਮੈਂ ਨਹੀਂ ਕਹਿੰਦਾ, ਪੰਜਵੇਂ ਪਾਤਸ਼ਾਹ ਜੀ ਕਹਿੰਦੇ ਨੇ, ਬ੍ਰਹਮ ਗਿਆਨ ਜੇ ਕਿਸੇ ਕੋਲ ਹੈ, ਉਹਨੂੰ ਕੋਈ ਜਾਣ ਹੀ ਨਹੀਂ ਸਕਦਾ। ਕੌਣ ਜਾਣੇਗਾ ਬ੍ਰਹਮ ਗਿਆਨੀ ਕੀ ਗਤ? ਬ੍ਰਹਮ ਗਿਆਨੀ ਜਾਣੇ।